ਤਸਵੀਰਾਂ ਹਨ ਸਤਲੁਜ ਦਰਿਆ ਦੀਆਂ ਨਜ਼ਦੀਕ ਪੁਲ ਤੋਂ। ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਕਾਫੀ ਪਾਣੀ ਆ ਰਿਹਾ ਹੈ, ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ। ਬੇਸ਼ੱਕ ਬੀਤੇ ਦਿਨ ਬਾਰਿਸ਼ ਨਹੀਂ ਹੋਈ, ਪਰ ਫਿਰ ਵੀ ਜਿਹੜਾ ਹੈ ਕਾਫੀ ਪਾਣੀ ਆ ਰਿਹਾ ਹੈ, ਦੇਖ ਸਕਦੇ ਹੋ। ਸਤਲੁਜ ਦਰਿਆ ਦੀਆਂ ਤਸਵੀਰਾਂ ਬੁਰਜ ਪੁਲ ਤੋਂ। ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤਾਂ ਦੇ ਵੱਲੋਂ ਜਿਹੜਾ ਹੈ ਇਹ ਪੁਲ ਖਾਸ ਕਰਕੇ ਜਿਹੜਾ ਹੈ ਬੁਰਜ ਦੀ ਪਿੰਡ ਵਾਸਤੇ ਬਣਾਇਆ ਸੀ। ਹੁਣ ਜਿਹੜਾ ਹੈ ਇਸ ਪੁਲ ਦੇ ਨਾਲ ਜਿਹੜਾ ਹੈ ਕਈ ਦਰਜਨ ਪਿੰਡ ਲਾਭ ਲੈ ਰਹੇ ਹੈ। ਪਾਣੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਿਨਾਂ ਦੇ ਮੁਕਾਬਲੇ ਜਿਹੜਾ ਹੈ ਪਾਣੀ ਸਤਲੁਜ ਦਰਿਆ ਦੇ ਵਿੱਚ ਘੱਟ ਆ ਰਿਹਾ, ਕਿਉਂਕਿ ਜਿੱਥੇ ਜੇਕਰ ਭਾਖੜਾ ਡੈਮ ਦੇ ਪਾਣੀ ਦੀ ਪੱਧਰ ਦੀ ਗੱਲ ਕਰ ਲਈਏ, ਜਿਹੜਾ ਹੈ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਕਰੀਬ 1624-25 ਦੇ ਕਰੀਬ ਚੱਲ ਰਿਹਾ ਹੈ ਅਤੇ ਖਤਰੇ ਦਾ ਨਿਸ਼ਾਨ ਜਿਹੜਾ ਹੈ 1680 ਤੋਂ ਉੱਤੇ ਹੁੰਦਾ ਹੈ। ਉਸ ਦੇ ਚੱਲਦਿਆਂ ਜਿਹੜਾ ਹੈ ਭਾਖੜਾ ਡੈਮ ਵੱਲੋਂ ਵੀ ਇਸ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਪਾਣੀ ਜੋ ਪਹਿਲਾਂ ਛੱਡਿਆ ਹੋਇਆ ਸੀ ਉਹ ਘੱਟ ਕੀਤਾ ਹੋਵੇਗਾ। ਇਹ ਪਾਣੀ ਦੂਸਰਾ ਜਿਹੜਾ ਹੈ ਕੱਲ੍ਹ ਪੰਜਾਬ ਸਮੇਤ ਹਿਮਾਚਲ ਪ੍ਰਦੇਸ਼ ਜਿਹੜਾ ਹੈ ਬਾਰਿਸ਼ ਨਾ ਹੋਣ ਦੇ ਕਾਰਨ ਵੀ ਜਿਹੜਾ ਹੈ ਇਹ ਪਾਣੀ ਘਟਿਆ ਹੈ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਸਤਲੁਜ ਦਰਿਆ ਵਗ ਰਿਹਾ ਹੈ, ਪਰ ਕਿਵੇਂ ਦੇਖ ਸਕਦੇ ਹੋ ਪੱਥਰਾਂ ਦੇ ਢੇਰ ਲੱਗੇ ਹੋਏ ਹੈ, ਕਿਉਂਕਿ ਪਿਛਲੇ ਸਾਲ ਜਿਹੜਾ ਹੈ ਭਾਰੀ ਪਾਣੀ ਆਇਆ ਸੀ। ਪਾਣੀ ਆਉਣ ਦੇ ਕਾਰਨ ਜੋ ਪੱਥਰ ਸੀ ਉਹ ਸਾਈਡਾਂ ਨੂੰ ਲੱਗ ਗਏ। ਤਸਵੀਰਾਂ ਵਿੱਚ ਦੇਖ ਸਕਦੇ ਹੋ। ਦੂਸਰੇ ਪਾਸੇ ਜਿਹੜਾ ਹੈ ਲਗਾਤਾਰ ਜਿਹੜਾ ਹੈ ਬੱਦਲ ਵੀ ਗਰਜ ਰਿਹਾ ਹੈ।
ਪਾਣੀ ਜਿਹੜਾ ਹੈ ਲਗਾਤਾਰ ਤੇਜ਼ੀ ਨਾਲ ਸਤਲੁਜ ਦਰਿਆ ਵਿੱਚ ਚੱਲ ਰਿਹਾ। ਇਸ ਪਾਸੇ ਜੋ ਕਿਨਾਰਾ ਹੈ, ਉਹ ਪਿੰਡ ਲੋਧੀਪੁਰ ਦਾ ਹੈ। ਇਸ ਸਥਾਨ ਤੋਂ ਅੱਧਾ ਕਿਲੋਮੀਟਰ ਦੂਰ ਜਿਹੜਾ ਹੈ, ਪਿਛਲੇ ਸਾਲ ਜਿਹੜੀ ਹੈ ਕ੍ਰੇਟਵਾਲ ਉਹ ਬੈਠ ਗਈ ਸੀ ਅਤੇ ਬੈਠੀ ਹੋਈ ਕ੍ਰੇਟਵਾਲ ਨੂੰ ਜਿਹੜਾ ਹੈ ਠੀਕ ਕਰਨ ਦੇ ਲਈ ਸੈਨਾ ਦੀ ਵੀ ਮਦਦ ਲੈਣੀ ਪਈ ਸੀਗੀ। ਹੁਣ ਵੀ ਜਿਹੜਾ ਹੈ ਉਹ ਸਥਾਨ ਉਸੇ ਤਰ੍ਹਾਂ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਸ ਪਾਸੇ ਜਿਹੜਾ ਹੈ ਬੁਰਜ ਪੁਲ ਹੈ। ਬੁਰਜ ਪੁਲ ਨਾਲ ਹੀ ਦੂਸਰੇ ਪਾਸੇ ਜਿਹੜਾ ਹੈ ਬੁਰਜ ਪਿੰਡ ਹੈ। ਤਸਵੀਰਾਂ ਸਤਲੁਜ ਦਰਿਆ ਦੀਆਂ। ਬੁਰਜ ਪੁਲ ਤੋਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਹੈ ਲੋਕਾਂ ਦਾ ਆਉਣਾ ਜਾਣਾ ਚੱਲ ਰਿਹਾ ਹੈ, ਕਿਉਂਕਿ ਇਸ ਪੁਲ ਬਣਨ ਦੇ ਨਾਲ ਬੁਰਜ ਤੋਂ ਇਲਾਵਾ ਜਿਹੜਾ ਨੂਰਪੁਰ ਬੇਦੀ ਦੇ ਇਲਾਕੇ ਦੇ ਦਰਜਨਾਂ ਹੀ ਪਿੰਡ ਹਨ, ਉਹਨਾਂ ਨੂੰ ਜਿੱਥੇ ਹੁਣ ਘੁੰਮ ਕੇ 25 ਤੋਂ 30 ਕਿਲੋਮੀਟਰ AnandpurSahib ਜਾਂ ਹੋਰ ਆਸ-ਪਾਸ ਦੇ ਇਲਾਕੇ ਦੇ ਵਿੱਚ ਆਉਣਾ ਪੈਂਦਾ ਸੀ, ਹੁਣ ਜਿਹੜਾ ਹੈ ਮਹਿਜ 6 ਤੋਂ 7 ਕਿਲੋਮੀਟਰ ਹੋ ਗਿਆ ਹੈ। ਉੱਥੇ ਹੀ ਜਿਹੜਾ ਹੈ ਇਹ AnandpurSahib ਤੇ ਨਾਲ ਲੱਗਦੇ ਪਿੰਡਾਂ ਨੂੰ ਵੀ ਜਿਹੜਾ ਹੈ ਵੱਡੀ ਰਾਹਤ ਮਿਲੀ ਹੈ, ਕਿਉਂਕਿ ਹੁਣ ਜਿਹੜਾ ਹੈ ਉਹਨਾਂ ਦਾ ਵੀ ਸਫ਼ਰ 6 ਤੋਂ 7 ਕਿਲੋਮੀਟਰ ਦਾ ਰਹਿ ਗਿਆ ਹੈ। ਲਗਾਤਾਰ ਜਿਹੜਾ ਹੈ ਇਸ ਪੁਲ ਤੋਂ ਜਿਹੜਾ ਹੈ ਲੋਕ ਆ ਤੇ ਜਾ ਰਹੇ ਹਨ। ਸੰਤ ਬਾਬਾ ਲਾਭ ਸਿੰਘ ਜੀ ਪੁਲ AnandpurSahib ਵੱਲੋਂ ਪੁਲ ਜਿਹੜਾ ਸਤਲੁਜ ਦਰਿਆ ਤੇ ਕਰੋੜਾਂ ਦੀ ਲਾਗਤ ਦੇ ਨਾਲ ਜਿਹੜਾ ਬਣਾਇਆ ਸੀਗਾ, ਜਿਹੜਾ ਫਾਇਦਾ ਹੈ ਹੁਣ ਪੂਰਾ ਇਲਾਕਾ ਹੀ ਲੈ ਰਿਹਾ ਹੈ। ਲਗਾਤਾਰ ਹੀ ਜਿਹੜਾ ਹੈ ਲੋਕ ਇਸ ਪੁਲ ਤੋਂ ਆ ਤੇ ਜਾ ਰਹੇ ਹਨ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮਹਿਜ਼ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੀ ਜਿਹੜਾ ਹੈ ਉਹ ਲੋਧੀਪੁਰ ਵਾਲੀ ਸਾਈਡ ਜਿਹੜਾ ਸਥਾਨ ਹੈ, ਜਿੱਥੇ ਪਿਛਲੀ ਵਾਰ ਆਏ ਪਾਣੀ ਦੇ ਨਾਲ ਕ੍ਰੇਟਵਾਲ ਬੈਠ ਗਈ ਸੀ ਅਤੇ ਉਸ ਨੂੰ ਠੀਕ ਕਰਨ ਦੇ ਲਈ, ਪਾਣੀ ਦੀ ਮਾਰ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਜਿਹੜਾ ਹੈ ਸੈਨਾ ਦੀ ਮਦਦ ਵੀ ਲੈਣੀ ਪਈ ਸੀ। ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਜਿਹੜੀਆਂ ਹੈ ਬਾਅਦ ਦੁਪਹਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਸਨ ਲਾਈਵ ਤਸਵੀਰਾਂ ਬੁਰਜ ਪੁਲ ਤੋਂ ਸਤਲੁਜ ਦਰਿਆ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਭਾਰੀ ਮਾਤਰਾ ਦੇ ਵਿੱਚ ਪਾਣੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ। ਸੋ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਾਅਦ ਦੁਪਹਿਰ ਜਿਹੜਾ ਪਿੰਡ ਲੋਧੀਪੁਰ ਦੇ ਸਾਈਡ ਪਿਛਲੇ ਸਾਲ ਕ੍ਰੇਟਵਾਲ ਬੈਠ ਗਈ ਸੀ ਅਤੇ ਉਸ ਨੂੰ ਠੀਕ ਕਰਨ ਦੇ ਲਈ ਜਿਹੜੀ ਸੈਨਾ ਦੀ ਮਦਦ ਲੈਣੀ ਪਈ ਸੀ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਸਨ ਬੁਰਜ ਪੁਲ ਦੀਆਂ ਤਸਵੀਰਾਂ, ਦੇਖ ਸਕਦੇ ਹੋ ਬੁਰਜ ਪੁਲ।